ਲਓ ਵੀ ਸੱਜਣੋ, ਜਿਹੜੇ ਅਵਲਖ ਵਛੇਰਾ ਭਾਲਦੇ, ਚੰਗੇ ਖਾਨਦਾਨ ਦਾ, ਚੰਗੀਆਂ ਬਨਾਵਟਾਂ ਦਾ, ਸੋ ਕੁਆਲਿਟੀ ਦਾ, ਬਰੀਕੀ ਬਰੂਕੀ ਵਾਲਾ ਪੂਰਾ ਤੇ ਰੇਟ ਲੱਖੋਂ ਥੱਲੇ ਆ, ਜਾਇਜ਼ ਮੁੱਲ ਦਾ ਵਛੇਰਾ। ਤੇ ਵਛੇਰਾ ਕਾਹਦਾ, ਇੱਕ ਮੂਰਤੀ ਹੈ, ਰੱਬ ਨੇ ਐਨ ਘੜ ਘੜ ਬਣਾਇਆ। ਸਾਰੀ ਡਿਟੇਲ ਦਵਾਂ। ਤੇ ਇੱਕ ਗੱਲ ਹੋਰ, ਡੀਐਨਏ ਕੁਆਲੀਫਾਈ ਹੈ, ਡੀਐਨਏ ਦਾ ਹੀ ਗਾਰੰਟੀ ਹੋਵੇ। ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਉੱਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ। ਅੱਜ ਨਿੱਕਾ ਜਿਹਾ ਵਛੇਰਾ ਲਿਆਏ ਤੁਹਾਡੇ ਲਈ। ਵਛੇਰਾ ਕਾਹਦਾ, ਆਪਾਂ ਕਹਿ ਸਕਦੇ ਹਾਂ ਵੀ ਇੱਕ ਮੂਰਤ ਆ, ਕਿਉਂਕਿ ਕੰਨਾਂ ਤੋਂ ਲੈ ਕੇ ਪੈਰਾਂ ਤਾਈਂ ਪੂਰੀ ਬਰੀਕੀ ਨਾਲ, ਪੂਰੇ ਹੁਸਨ, ਪੂਰਾ ਸੁਨੱਖ ਪੁਣਾ ਸਾਰਿਆਂ ਨਾਲ ਭਰਿਆ ਹੋਇਆ। ਲੈਂਥ, ਗਰਦਨ, ਕੰਨ, ਕੰਡੀਸ਼ਨ, ਵਾਲ ਭੌਰੀਆਂ ਸਾਰਾ ਚੰਗਾ। ਨਾਲ ਦੀ ਨਾਲ ਲੈਣ ਦੀ ਵੀ ਗਾਰੰਟੀ ਆ। ਡੀਐਨਏ ਇਹਦੇ ਪਿਓ ਦਾ ਡੀਐਨਏ ਹੋਇਆ ਤੇ ਬੱਚਾ ਡੀਐਨਏ ਦੀ ਗਾਰੰਟੀ ਨਾਲ ਦੇਵਾਂਗੇ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਭਰਾਵਾਂ ਤਾਈਂ ਪਹੁੰਚ ਜੇ, ਕਿਉਂਕਿ ਆਪਾਂ ਅੱਜ ਤੋਂ ਮਹੀਨਾ ਦੋ ਮਹੀਨੇ ਪਹਿਲਾਂ ਇੱਕ ਆਪਣੇ ਜੈਰਾਜ ਦਾ ਬੱਚਾ ਪਾਇਆ ਸੀ ਅਵਲੱਖ। ਬਹੁਤ ਭਰਾਵਾਂ ਦੇ ਫੋਨ ਆਏ, ਉਹ ਵੀਡੀਓ ਪਾਉਣ ਸਾਰ ਸੇਲ ਹੋ ਗਿਆ, ਤਾਂ ਕਾਫੀ ਭਰਾ ਉਦੋਂ ਨਾਰਾਜ਼ ਹੋਏ। ਤਾਂ ਅੱਜ ਮੈਂ ਸੋਚਿਆ ਉਹ ਭਰਾਵਾਂ ਜਿਹੜੇ ਅਵਲੱਖ ਬੱਚਾ ਭਾਲਦੇ ਸੀ, ਲਾਂਭਾ ਲਾ ਦਈਏ। ਜਿਹੜੇ ਹਿਸਾਬ ਨਾਲ ਗਰਦਨ ਦੀ ਬਰੀਕੀ ਆ, ਕੰਨ ਕੰਡੀਸ਼ਨ ਦਾ ਚੰਗਾ ਬੱਚਾ ਪੂਰਾ, ਮੰਨ ਲਓ ਇੱਕ ਸੋ ਕੁਆਲਿਟੀ ਦਾ ਬੱਚਾ ਕਹਿ ਸਕਦੇ। ਤੇ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ, ਕਿਉਂਕਿ ਡੀਐਨਏ ਵਾਲੇ ਬੱਚੇ ਲੋਕ ਚਾਰ ਚਾਰ ਪੰਜ ਪੰਜ ਲੱਖਾਂ ਦੇ ਦਿੰਦੇ, ਆਪਾਂ ਹਜ਼ਾਰਾਂ 'ਚ ਦੇ ਦੇਣਾ, ਲੱਖੋਂ ਥੱਲੇ ਦੇ ਦੇਣਾ। ਤੇ ਬਾਲ ਭੌਰੀਆਂ ਦੇ ਵੀ ਸਾਫ਼ ਆ। ਇਸ ਲਈ ਚੈਨਲ ਜਾਇਜ਼ ਮੁੱਲ ਵਿੱਚ ਤੁਸੀਂ ਵੀ ਜੇ ਜਾਨਵਰ ਲੱਭਦੇ ਆ ਤਾਂ ਆਪਣੇ ਚੈਨਲ 'ਤੇ ਮਿਲ ਜੂ ਤੁਹਾਨੂੰ। ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਅੱਜ ਪਹਿਲਾਂ ਬੱਚੇ ਦੀ ਡਿਟੇਲ ਦਿੰਦੇ। ਦੋਸਤੋ, ਚਾਰ ਕੁ ਮਹੀਨੇ ਉਮਰ ਹੋਈ ਹੈ ਬੱਚੇ ਦੀ। ਆਪਣੀ ਪੰਜਾਬ ਨਸਲ ਦਾ ਕਹਿ ਸਕਦੇ ਹਾਂ ਆਪਾਂ ਵੀ ਮੱਝੂ ਕੇ ਖਾਨਦਾਨ ਚੋਂ ਬੱਚਾ। ਰੰਗ ਰੰਗ ਜ਼ਰੂਰ ਅਵਲੱਖ ਆ, ਡੱਬਾ ਕਹਿ ਸਕਦੇ ਹਾਂ। ਇਹਦੀ ਮਾਂ ਅਵਲੱਖ ਸੀ ਤੇ ਪਿਓ ਮੱਝੂ ਕੇ ਖਾਨਦਾਨ ਚੋਂ, ਰੰਗ ਪਿਓ ਦਾ ਵੀ ਕਾਲਾ ਹੀ ਆ। ਤੇ ਪਹਿਲਾਂ ਖਾਨਦਾਨ ਬਾਰੇ ਸਾਰੀ ਆਪਾਂ ਡਿਟੇਲ ਦੇ ਦਈਏ। ਨਾਗ ਦਾ ਪੋਤਾ ਜੀ, ਸ਼ੇਰੇ ਪੰਜਾਬ ਵਾਲੇ ਡਾਇਮੰਡ ਘੋੜੇ ਦਾ ਬੱਚਾ ਤੇ ਮਾਂ ਇਸ ਦੀ ਡੱਬੀ ਆ। ਉਮਰ ਬੱਚੇ ਦੀ ਚਾਰ ਮਹੀਨੇ ਆ। ਜਿਵੇਂ ਮੈਂ ਵੀਡੀਓ ਦੇ ਸ਼ੁਰੂਆਤ ਵਿੱਚ ਬੋਲਿਆ ਵੀ ਕੰਨਾਂ ਤੋਂ ਲੈ ਕੇ ਪੈਰਾਂ ਤਾਈਂ ਇੱਕੋ ਜਿਹਾ ਬੱਚਾ, ਬਰੀਕੀ ਨਾਲ ਭਰਿਆ ਹੋਇਆ। ਕੰਨ ਦੇਖੋ, ਜਮਾਂ ਹੀ ਇੰਚੀ ਇੰਚੀ ਦਾ ਕੰਨ ਤੇ ਉਹ 'ਚੋਂ ਵੀ ਅੱਧੀ ਅੱਧੀ ਕੁੰਡੀ ਮੋੜਦਾ, ਤੇ ਗਰਦਨ ਬਰੀਕ ਵੀ ਪੂਰੀ ਆ, ਲੰਬੀ ਵੀ ਪੂਰੀ ਆ, ਤੇ ਕੁੰਡ ਜਿਹਨੂੰ ਆਪਾਂ ਕਰਬ ਬੋਲ ਦਿੰਦੇ ਹਾਂ, ਉਹ ਵੀ ਪੂਰਾ। ਗਰਦਨ ਦੇ ਨਾਲ ਨਾਲ ਲੈਂਥ ਵੀ ਬੱਚੇ ਦੀ ਬਹੁਤ ਆ। ਮੰਨ ਲਓ ਹਜੇ ਚਾਰ ਮਹੀਨਿਆਂ ਦਾ ਹੋਇਆ ਬੱਚਾ, ਪਰ ਜਿੱਦਣ ਸਾਹਣ ਬਣ ਗਿਆ ਵੱਡੇ ਵੱਡੇ ਘੋੜਿਆਂ ਦਾ ਲਾਈਨ ਦੇ ਵਿੱਚ ਬਰਾਬਰ ਖੜੂ, ਕਿਉਂਕਿ ਘੋੜਾ ਕੰਨ, ਗਰਦਨ ਤੇ ਲੈਂਥ ਵਾਲੇ ਪਾਸੋਂ ਹੀ ਬਣਦਾ। ਲੈਂਥ ਵੀ ਪੂਰੀ ਆ, ਗਰਦਨ ਗੁਰਦਨ ਵਾਲੀ ਬਰੀਕੀ। ਹੁਣੇ ਘੋੜਿਆਂ ਵਾਂਗੂ ਧੌਣ ਤਾਂ ਹੁਣੇ ਤਾਂ ਨੂੰ ਚੱਕ। ਬੱਚੇ ਦੇ ਰਸਤਾ ਨਹੀਂ ਪਿਆ ਕਰਕੇ ਥੋੜ੍ਹਾ ਜਿਹਾ ਇਹਨੂੰ ਖੜਨ ਖੁੜਨ ਦਾ ਨਹੀਂ ਪਤਾ, ਜਿਵੇਂ ਆਹ ਹੱਥ ਨਹੀਂ ਮੂੰਹ 'ਤੇ ਲਵਾਉਂਦਾ ਹੈ ਨਾ, ਤੇ ਵੀ ਖੜਨ ਦਾ ਨਹੀਂ ਇੰਨਾ ਜ਼ਿਆਦਾ ਪਤਾ। ਜੇ ਇਹਨੂੰ ਖੜਨ ਦਾ ਪਤਾ ਹੋਵੇ ਤਾਂ ਸੋ ਕੁਆਲਿਟੀ ਦਾ। ਜਿਵੇਂ ਹੁਣ ਬੰਨ੍ਹਣ ਲੱਗ ਗਏ ਆਪਾਂ ਬੱਚੇ ਨੂੰ ਤੇ ਹੁਣ ਇਹਨੂੰ ਖੜਨ ਦੀ ਅਕਲ ਆ ਗਈ। ਪੂਰਾ ਚੰਗਾ, ਮੱਥੇ ਸਿੰਗਲ ਭੌਰੀ ਆ, ਦੇਮਨ ਭੌਰੀ ਲੱਗੀ ਹੋਈ ਆ, ਸਿੱਟੇ ਵੱਲੋਂ ਰਹਿਤ ਆ ਤੇ ਬਾਲ ਭੌਰੀਆਂ ਦਾ ਵੀ ਜਮਾਂ ਸਾਫ਼। ਸੋ ਜੇ ਕਿਸੇ ਭਰਾ ਦੇ ਆ ਬੱਚਾ ਚੱਲਦਾ ਹੋਇਆ ਤਾਂ ਥੱਲੇ ਨੰਬਰ ਦਿੱਤਾ, ਫੋਨ ਲਾ ਲਿਓ।